SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਹਰ ਰੋਜ਼ ਦੀ ਤਰ੍ਹਾਂ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ। ਇੱਕ ਪਾਸੇ ਤਾਂ ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਦੇਖੋ ਜੀ, ਸਾਨੂੰ ਇਕੱਠੇ ਹੋਣਾ ਪਊਗਾ, ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੂੰ ਗੱਠਜੋੜ ਕਰਨਾ ਪਊਗਾ ਜੇ ਕੁਝ ਹਾਸਲ ਕਰਨਾ ਹੈ ਤਾਂ। ਪਰ ਦੂਸਰੇ ਬੰਨੇ ਤਾਂ ਭਾਜਪਾ ਨੇ ਕਹਿੰਦੇ ਉਹਨਾਂ ਦੀਆਂ ਇਹਨਾਂ ਗੱਲਾਂ ਨੂੰ ਧੁਰੋਂ ਹੀ ਨਕਾਰ ਦਿੱਤਾ। ਉਹ ਕਹਿੰਦੇ ਵੀ ਇੱਦਾਂ ਕੁਛ ਨਹੀਂ ਹੈ, ਇਕੱਲੇ ਹੀ ਚੋਣਾਂ ਲੜਾਂਗੇ।
ਦੇਖੋ ਜੀ, ਗੱਲ ਇਹ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੇ ਰਾਹੀਂ ਬੀਜੇਪੀ ਨੇ Punjab ਦੇ ਸਿਆਸੀ ਹਾਲਾਤ ਨੂੰ ਟੋਹ ਕੇ ਦੇਖਿਆ, ਜਾਂ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਇਹ ਉਹਨਾਂ ਦੇ ਨਿੱਜੀ ਵਿਚਾਰ ਆ, ਜਾਂ ਕੈਪਟਨ ਅਮਰਿੰਦਰ ਸਿੰਘ ਨੇ ਵੈਸੇ ਛੁਰਲੀ ਛੱਡ ਕੇ ਦੇਖੀ ਆ। ਇਸ ਬਾਰੇ ਹੁਣ ਲੋਕਾਂ ਦੇ ਵਿੱਚ ਕਈ ਤਰ੍ਹਾਂ ਦੇ ਚਰਚੇ ਆ। ਕੈਪਟਨ ਅਮਰਿੰਦਰ ਸਿੰਘ ਦੇਖੋ, ਦੋ ਵਾਰ ਬੰਦਾ ਮੁੱਖ ਮੰਤਰੀ ਰਿਹਾ ਹੋਵੇ, ਉਹਨੂੰ ਤਜਰਬਾ ਤਾਂ ਹੁੰਦਾ ਹੀ ਆ, ਲੋਕਾਂ ਨੂੰ ਟੋਹਣਾ ਤਾਂ ਜਾਣਦਾ ਹੀ ਹੁੰਦਾ ਨਾ। ਜੇ ਕੋਈ ਬੰਦਾ ਦੋ ਵਾਰੀ ਸਰਪੰਚ ਰਿਹਾ ਹੋਵੇ ਤੇ ਫਿਰ ਉਹਨੂੰ ਸਰਪੰਚੀ ਦੇ ਬਾਰੇ ਪਤਾ ਤਾਂ ਹੁੰਦਾ ਹੀ ਹੈ ਨਾ, ਭਾਵੇਂ ਉਹ ਇੱਕ ਵਾਰੀ ਹਾਰ ਜੇ, ਭਾਵੇਂ ਦੋ ਵਾਰੀ ਬਾਅਦ ਚ ਹਾਰ ਜੇ, ਪਰ ਦੋ ਵਾਰੀ ਜਿੱਤਿਆ ਵੀ ਤਾਂ ਹੈ। ਉਵੇਂ ਕੈਪਟਨ ਦੋ ਵਾਰੀ ਜਿੱਤਿਆ ਵੀ ਤਾਂ ਹੈ। ਬਾਅਦ ਦੇ ਵਿੱਚ ਉਹਦੇ ਨਾਲ ਭਾਵੇਂ ਕਈ ਤਰ੍ਹਾਂ ਦੇ ਵਿਵਾਦ ਵੀ ਜੁੜੇ ਰਹੇ ਆ, ਪਰ ਅਗਲੀ ਗੱਲ ਇਹ ਵੀ ਹੁਣ ਜਿਹੜੇ Punjab ਬੀਜੇਪੀ ਦੇ ਆਗੂ ਆ, ਉਹ ਕੈਪਟਨ ਦੀ ਉਸ ਗੱਲ ਨੂੰ, ਉਸ ਵਿਚਾਰ ਨੂੰ ਨਕਾਰ ਰਹੇ ਆ, ਜਿਹਦੇ ਵਿੱਚ ਇਹ ਗੱਲ ਕਹੀ ਸੀ ਉਹਨਾਂ ਨੇ ਕਿ ਸਾਡਾ ਕੱਲਿਆਂ ਦਾ Punjab 'ਚ ਕੁਝ ਨਹੀਂ ਵੱਟਿਆ ਜਾਣਾ ਬੀਜੇਪੀ ਦਾ, ਨਾ ਐਤਕੀ 2027 ਦੇ ਵਿੱਚ, ਨਾ 2032 ਦੇ ਵਿੱਚ। ਅਸੀਂ ਐਤਕੀ ਵੀ ਹਾਰਾਂਗੇ, ਅਸੀਂ 32 'ਚ ਵੀ ਹਾਰਾਂਗੇ, ਹਾਂ ਹੋ ਸਕਦਾ ਵੀ 37 ਦੇ ਵਿੱਚ ਕੁਝ ਬਣ ਜੇ। ਪਰ Punjab ਬੀਜੇਪੀ ਦੇ ਕਈ ਆਗੂ ਇਹ ਗੱਲ ਕਹਿੰਦੇ, ਕੱਲ੍ਹ ਅਸ਼ਵਨੀ ਕੁਮਾਰ ਹੋਰਾਂ ਨੇ ਕਿਹਾ, ਉਹ ਕਹਿੰਦੇ ਦੇਖੋ ਇਹ ਕੈਪਟਨ ਦੇ ਨਿੱਜੀ ਵਿਚਾਰ ਹੋ ਸਕਦੇ ਆ, ਉਹ ਵੱਡੇ ਆ, ਪਰ ਬੀਜੇਪੀ ਪੂਰੇ Punjab ਦੇ ਵਿੱਚ ਇਕੱਲੇ ਚੋਣ ਲੜਨ ਦੀ ਤਿਆਰੀ ਕਰ ਰਹੀ ਹੈ। 117 ਸੀਟਾਂ ਵਾਸਤੇ ਅਸੀਂ ਤਿਆਰ ਬਰ ਤਿਆਰ ਹਾਂ ਤੇ ਅਸੀਂ ਕਿਸੇ ਨਾਲ ਬਿਨਾਂ ਗੱਠਜੋੜ ਦੇ ਹੀ ਅੱਗੇ ਵਧਾਂਗੇ। ਸੋ ਕੈਪਟਨ ਨੇ ਗੱਲ ਕਹੀ ਸੀ ਕਿ ਅਕਾਲੀ ਦਲ ਦੇ ਨਾਲ ਜੇ ਗੱਠਜੋੜ ਹੋ ਜਾਂਦਾ ਸਰਕਾਰ ਤਾਂ ਬਣਦੀ ਹੈ। ਹਰਸਿਮਰਤ ਕੌਰ ਬਾਦਲ ਨੇ ਗੱਲ ਕਹਿਤੀ ਸੀ ਵੀ ਕੈਪਟਨ ਅਮਰਿੰਦਰ ਸਿੰਘ ਨੇ ਸੱਚ ਬਿਆਨ ਕੀਤਾ ਵੀ ਭਾਈ ਅਕਾਲੀ ਦਲ ਬਿਨਾਂ ਸਰਕਾਰ ਨਹੀਂ ਬਣਦੀ। ਸੋ ਇਸ ਗੱਲ ਦੇ ਉੱਤੇ ਰੌਲਾ ਰੱਪਾ ਪੈ ਗਿਆ। ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਆ ਵੀ ਇੱਕ ਪਾਸੇ ਉਹ ਆ ਜਿਨ੍ਹਾਂ ਨੇ ਕਿ ਬੇਅਦਬੀਆਂ ਦੇ ਮਾਮਲੇ 'ਚ ਕੁਝ ਨਹੀਂ ਕੀਤਾ, ਇੱਕ ਪਾਸੇ ਉਹ ਆ ਜਿਨ੍ਹਾਂ ਨੇ ਗੁਟਕਾ ਸਾਹਿਬ ਚੁੱਕ ਕੇ ਤੇ ਨਸ਼ੇ ਦੀ ਸਹੁੰ ਖਾਧੀ ਨਸ਼ੇ ਖਤਮ ਕਰਨ ਦੀ, ਤੇ ਪਰ ਉਹ ਨਹੀਂ ਕੀਤਾ। ਇਸ ਕਰਕੇ ਦੋਨਾਂ ਪਾਰਟੀਆਂ ਨੂੰ ਲੋਕ ਪਸੰਦ ਹੀ ਨਹੀਂ ਕਰਨਗੇ ਜੇ ਇਕੱਠੇ ਹੋ ਜਾਂਦੇ ਤਾਂ। ਸੋ ਕੈਪਟਨ ਹੋਰੀ ਤਾਂ ਕਹਿ ਕੇ ਚੁੱਪ ਕਰ ਗਏ, ਪਰ ਲੋਕਾਂ ਦੇ ਵਿੱਚ ਘੁਸਰ ਮੁਸਰ ਛਿੜ ਪਈ ਤੇ ਵਿਰੋਧੀ ਪਾਰਟੀਆਂ ਦੇ ਵਿੱਚ ਚਰਚਾ ਚੱਲ ਪਈ।
ਤੇ ਕੋਈ ਸਫਾਈ ਕਿਵੇਂ ਦੇਈ ਜਾਂਦਾ, ਕੋਈ ਗੱਲ ਕਿਵੇਂ ਕਰੀ ਜਾਂਦਾ। ਪਰ ਇਹ ਗੱਲ ਸੱਚੀ ਆ ਵੀ ਬੀਜੇਪੀ ਨੂੰ Punjab ਦੇ ਵਿੱਚ ਇਕੱਲਿਆਂ ਕੋਈ ਨਹੀਂ ਪੁੱਛ ਰਿਹਾ। ਜੇ ਨਹੀਂ ਯਕੀਨ, ਚਲੋ ਕੋਈ ਗੱਲ ਨਹੀਂ, ਇਹ ਕਿਹੜਾ ਹਾਲੇ 25 ਸਾਲ ਪਏ ਆ ਵੋਟਾਂ ਦੇ ਵਿੱਚ, ਸਵਾ ਸਾਲ ਬਾਅਦ ਵੋਟਾਂ ਪੈ ਜਾਣੀਆਂ, ਉਦੋਂ ਪਤਾ ਲੱਗ ਜਾਊਗਾ। ਤੇ ਦੂਜੀ ਗੱਲ ਇਹ ਵੀ ਆਪਾਂ ਤਰਨ ਤਾਰਨ ਦੀਆਂ ਚੋਣਾਂ ਹੁਣੇ ਦੇਖੀਆਂ, ਜਿੱਥੇ ਬੀਜੇਪੀ ਪੰਜਵੇਂ ਨੰਬਰ ਦੇ ਉੱਤੇ ਆਈ ਆ। ਇਹਨਾਂ ਦੇ ਉਮੀਦਵਾਰ ਨੂੰ 6500 ਵੋਟ ਨਹੀਂ ਪਈ, 6300 ਕੁਝ ਵੋਟਾਂ ਪਈਆਂ ਤੇ ਜ਼ਮਾਨਤ ਜ਼ਬਤ ਹੋਈ ਆ। ਤੇ ਹਾਲੇ ਆਪਾਂ ਇਹ ਗੱਲ ਕਹਿੰਦੇ ਵੀ Punjab ਦੇ ਵਿੱਚ ਬੱਚਾ ਬੱਚਾ ਬਹੁਤ ਪਿਆਰ ਕਰਦਾ, ਸੋ ਇਹੋ ਜਿਹਾ ਪਿਆਰ ਕਰਦਾ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ, ਇਹ ਤਾਂ ਸਮਝਣ ਦੀ ਗੱਲ ਹੈ ਕਿ ਕਿਵੇਂ ਕੋਈ ਕਿਸੇ ਚੀਜ਼ ਨੂੰ ਵੇਖਦਾ ਹੈ। ਖੈਰ, ਉਧਰ ਪਰ Ravneet Singh Bittu ਹੋਰਾਂ ਤੇ ਬੜੀ ਹੈਰਾਨੀ ਹੋ ਰਹੀ ਹੈ, ਉਹ ਇੱਕਦਮ ਹੀ ਬਦਲ ਗਏ ਨੇ, ਉਹ Amritpal ਸਿੰਘ ਦੇ ਹੱਕ 'ਚ ਆ ਗਏ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ, ਮੈਂ ਵੀ ਇਸ ਗੱਲ ਦੇ ਉੱਤੇ ਹੈਰਾਨ ਆ ਵੀ Ravneet Singh Bittu ਆ ਜਿਹੜੇ, ਉਹ ਕਿਵੇਂ ਇੱਕਦਮ ਇਹਨਾਂ ਦੇ ਹੱਕ ਦੇ ਵਿੱਚ ਆ ਗਏ ਆ, ਉਹ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਪੱਖ ਦੇ ਵਿੱਚ ਬੋਲ ਪਏ, ਯਾਨੀ ਕਿ Amritpal ਦੇ ਪੱਖ ਦੇ ਵਿੱਚ ਬੋਲ ਪਏ ਆ। ਬੀਜੇਪੀ ਹੋਵੇ ਤੇ ਫਿਰ ਇੱਧਰਲੇ ਪਾਸੇ ਨੂੰ ਉਹ ਝੁਕਦੇ, ਤੇ ਜਾਂ ਕੋਈ ਇੱਦਾਂ ਦੀ ਕੋਈ ਸੋਚ ਹੋਵੇ ਵੀ ਭਾਈ ਆਪਾਂ ਹੁਣ ਇਹਨਾਂ ਨੂੰ ਚੰਗਾ ਕਹਿ ਦਈਏ, ਇਹ ਤਾਂ ਗੱਲ ਵੈਸੇ ਹੀ ਗੱਲ ਤੋਂ ਥੱਲੇ ਨਹੀਂ ਉਤਰਦੀ। ਪਰ Ravneet Bittu ਨੇ ਇਹ ਗੱਲ ਕਹੀ ਆ, ਉਹ ਕਹਿੰਦਾ ਵੀ ਦੇਖੋ Amritpal ਸਿੰਘ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ, ਉਹਨੂੰ 15 ਲੱਖ 18 ਲੱਖ ਵੋਟ ਪਈ ਆ, ਜੇ ਉਹਨੂੰ ਪੈਰੋਲ ਨਹੀਂ ਮਿਲੂਗੀ, ਉਹ ਲੋਕਾਂ ਦੇ ਮਸਲੇ ਹੱਲ ਨਹੀਂ ਕਰੂਗਾ, ਜੇਕਰ ਉਹ ਲੋਕਾਂ ਦੀ ਗੱਲ ਨਹੀਂ ਕਰੂਗਾ ਤੇ ਫਿਰ ਗੱਲ ਕਰੂਗਾ ਕੌਣ? ਉਹ ਕਹਿੰਦੇ ਵੀ ਇਹੀ NSA ਜਿਹੜੀ ਉਹ ਇੰਜੀਨੀਅਰ ਰਾਸ਼ਦ ਦੇ ਉੱਤੇ ਲੱਗੀ ਹੋਈ ਹੈ, ਜੰਮੂ ਕਸ਼ਮੀਰ ਦੇ ਮੈਂਬਰ ਪਾਰਲੀਮੈਂਟ ਤੇ, ਉਹਨੂੰ ਤਾਂ ਹਰ ਵਾਰ ਪੈਰੋਲ ਮਿਲਦੀ ਹੈ, ਐਤਕੀ ਵੀ ਮਿਲੀ ਹੋਈ ਹੈ ਪਾਰਲੀਮੈਂਟ ਦੇ ਸੈਸ਼ਨ ਵਾਸਤੇ, ਤੇ ਇਹਨਾਂ ਨੂੰ ਨਹੀਂ ਮਿਲਦੀ, ਤੇ ਇਹ ਕੋਈ ਚੰਗੀ ਗੱਲ ਨਹੀਂ ਹੈਗੀ। Amritpal ਸਿੰਘ ਨੂੰ ਪੈਰੋਲ ਮਿਲਣੀ ਚਾਹੀਦੀ ਹੈ, ਇਹ ਉਹਨਾਂ ਦਾ ਹੱਕ ਹੈਗਾ, ਉਹਨਾਂ ਨੂੰ ਉਹਨਾਂ ਦੇ ਹੱਕ ਤੋਂ ਵਾਂਝੇ ਨਹੀਂ ਕਰਨਾ ਚਾਹੀਦਾ। ਖਡੂਰ ਸਾਹਿਬ ਦੇ ਲੋਕਾਂ ਦੀ ਗੱਲ ਉਹ ਕਰਨਗੇ। ਤੇ ਨਾਲ ਇਹ ਵੀ ਗੱਲ ਕਹੀ ਆ ਵੀ ਭਾਈ ਮੇਰੀ ਪਾਰਟੀ ਬੇਸ਼ੱਕ ਕੁਝ ਵੀ ਸੋਚੇ, ਪਰ ਮੈਨੂੰ ਲੱਗਦਾ ਵੀ ਉੱਦਾਂ ਨੈਤਿਕਤਾ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਪੈਰੋਲ ਮਿਲਣੀ ਚਾਹੀਦੀ ਆ, ਇਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਆਪਣੀ ਗੱਲ ਰੱਖਣ ਦਾ ਅਧਿਕਾਰ ਮਿਲਣਾ ਚਾਹੀਦਾ। ਤੇ ਫਿਰ ਇਹ ਗੱਲ ਕਹੀ ਵੀ ਦੇਖੋ Punjab ਦੀ ਸਰਕਾਰ ਨੇ ਤਾਂ ਹਾਈ ਕੋਰਟ ਦੇ ਵਿੱਚ ਉੱਤਰ ਦਿੱਤਾ ਵੀ ਜੇਕਰ ਇਹਨੂੰ ਛੁੱਟੀ ਮਿਲ ਗਈ, ਜੇਕਰ ਪੈਰੋਲ ਮਿਲ ਗਈ Amritpal ਨੂੰ, ਤੇ ਫਿਰ ਭਾਈ Punjab ਦੇ ਵਿੱਚ ਮਾਹੌਲ ਖਰਾਬ ਹੋ ਜਾਊਗਾ। ਮਤਲਬ ਇਹ ਹੈ ਵੀ ਦਿੱਕਤ ਇਕੱਲੀ ਆਮ ਆਦਮੀ ਪਾਰਟੀ ਨੂੰ ਆ। ਆਮ ਆਦਮੀ ਪਾਰਟੀ ਨੇ ਹੀ, Punjab ਦੀ ਸਰਕਾਰ ਨੇ, amritsar ਦੇ ਪ੍ਰਸ਼ਾਸਨ ਨੇ, ਸੈਕਟਰੀ ਨੇ, ਇਹਨਾਂ ਸਾਰਿਆਂ ਨੇ ਮਿਲ ਕੇ NSA ਲਵਾਈ ਆ, ਤੇ ਹੋਰ ਇਹਦੇ ਪਿੱਛੇ ਕੋਈ ਕਾਰਨ ਨਹੀਂ ਗਾ। ਮਤਲਬ ਇਹ ਜੀ ਉਹਨਾਂ ਨੇ ਇੱਕ ਤੀਰ ਨਾਲ ਦੋ ਸ਼ਿਕਾਰ ਕੀਤੇ, ਇੱਕ ਤਾਂ Amritpal ਦੇ ਜਿਹੜੇ ਬੰਦੇ ਆ ਉਹਨਾਂ ਨੂੰ ਟੋਹ ਕੇ ਵੀ ਦੇਖਿਆ ਵੀ ਭਾਈ ਸਾਡੇ ਪੱਖ ਦੇ ਵਿੱਚ ਕਿਵੇਂ ਹੋ, ਤੇ ਦੂਜਾ ਇਹ ਹੈ ਵੀ ਭਾਈ ਉਹਨਾਂ ਨੇ ਕਿਹਾ ਵੀ ਆਮ ਆਦਮੀ ਪਾਰਟੀ ਦਾ ਹੀ ਇਹ ਕਾਰਾ ਹੈਗਾ ਤੇ ਭਾਈ ਇਹੀ ਸਭ ਤੋਂ ਵੱਧ ਵਿਰੋਧੀ ਹੈ ਸਿੱਖਾਂ ਦੀ। ਸੋ ਇਹ ਹੈ ਜੀ ਰਾਜਨੀਤੀ ਦੇ ਵਿੱਚ ਬੜਾ ਕੁਝ ਹੋਣਾ, ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਆ, ਮੋੜ ਬੜੇ ਬਦਲੇ ਜਾਣੇ ਆ, ਮੋੜ ਬੜੇ ਕੱਟੇ ਜਾਣੇ ਆ। ਇਹ ਉਹਨਾਂ ਕੱਟੇ ਜਾ ਰਹੇ ਮੋੜਾਂ ਦਾ ਹੀ ਇੱਕ ਰੂਪ ਆ ਜੋ ਹੁਣ ਕਿਹਾ ਜਾ ਰਿਹਾ। ਸੌ ਹੱਥ ਰੱਸਾ ਸਿਰੇ ਤੇ ਗੰਢ। ਗੱਲ ਇਹ ਆ, ਆਉਂਦੇ ਸਮੇਂ ਦੇ ਵਿੱਚ ਜਿਹੜੀਆਂ ਜਿਹੜੀਆਂ ਗੱਲਾਂ ਅਸੀਂ ਸੋਚੀਆਂ ਨਹੀਂ ਉਹ ਗੱਲਾਂ ਹੋਇਆ ਕਰਨਗੀਆਂ, ਜਿਹੜੀਆਂ ਜਿਹੜੀਆਂ ਗੱਲਾਂ ਸਾਡੀ ਸੋਚ ਤੋਂ ਪਰੇ ਦੀਆਂ ਉਹ ਗੱਲਾਂ ਐਤਕੀ ਰਾਜਨੀਤੀ ਦੇ ਵਿੱਚ ਹੋਣਗੀਆਂ। ਮੈਨੂੰ ਇਸ ਗੱਲ ਦੀ ਆਸ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ। ਆਪਾਂ ਸਾਰੇ ਜਾਣਦੇ ਹਾਂ ਜਾਪਾਨ ਦੌਰੇ ਦੇ ਉੱਪਰ ਨੇ ਉਹ, ਤੇ ਉੱਥੇ ਕਹਿੰਦੇ ਟੋਕੀਓ ਦੇ ਵਿੱਚ ਵੀ ਉਹਨਾਂ ਨੇ ਮਹਾਤਮਾ ਗਾਂਧੀ ਹੋਰਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ।
ਬਿਲਕੁਲ ਜੀ ਬਿਲਕੁਲ, Punjab ਦੇ ਮੁੱਖ ਮੰਤਰੀ ਭਗਵੰਤ ਮਾਨ ਆਪਾਂ ਜਾਣਦੇ ਹਾਂ ਕਿ ਜਾਪਾਨ ਪਹੁੰਚੇ ਹੋਏ ਆ ਤੇ ਜਾਪਾਨ ਦੇ ਵਿੱਚ ਉਹਨਾਂ ਨੇ ਟੋਕੀਓ ਦੇ ਵਿੱਚ ਜਾ ਕੇ ਕੱਲ੍ਹ ਮਹਾਤਮਾ ਗਾਂਧੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਉੱਥੇ ਮਹਾਤਮਾ ਗਾਂਧੀ ਪਾਰਕ ਦੇ ਵਿੱਚ, ਟੋਕੀਓ ਦੇ ਏਡੋਗਾਵਾ ਗਾਂਧੀ ਪਾਰਕ ਦੇ ਵਿੱਚ ਉਹਨਾਂ ਨੇ ਤੇ ਮਹਾਤਮਾ ਗਾਂਧੀ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ। ਤੇ ਉਸ ਤੋਂ ਅਗਲੀ ਗੱਲ ਇਹ ਆ ਵੀ ਉਹਨਾਂ ਦੇ ਵੱਲੋਂ ਹੁਣ ਵੱਖ-ਵੱਖ ਕਾਰੋਬਾਰੀਆਂ ਨਾਲ, ਬਿਜ਼ਨਸਮੈਨਾਂ ਦੇ ਨਾਲ ਮੀਟਿੰਗ ਕੀਤੀ ਜਾਣੀ ਹੈ। ਤੇ ਉਹਨਾਂ ਨੇ ਕਿਹਾ ਜੀ ਜਾਪਾਨੀ ਕੰਪਨੀਆਂ ਜਿਹੜੀਆਂ ਉਹਨਾਂ ਨੇ ਤਕਨੀਕ ਬਹੁਤ ਹਾਸਲ ਕੀਤੀ ਆ, ਆਧੁਨਿਕ ਉਦਯੋਗ, ਤਕਨਾਲੋਜੀ ਤੇ ਵਿਸ਼ਵ ਵਿਆਪੀ ਸਹਿਯੋਗ ਦੇ ਲਈ ਮੋਹਰੀ ਕੇਂਦਰ ਬਣ ਰਿਹਾ ਸਾਡਾ ਸੂਬਾ, ਤੇ ਇੱਥੋਂ ਦੇ ਵੱਖ-ਵੱਖ ਕਾਰੋਬਾਰੀਆਂ ਦੇ ਨਾਲ ਅਸੀਂ ਮੀਟਿੰਗਾਂ ਕਰਨੀਆਂ। ਤੇ ਅਗਲੀ ਗੱਲ ਇਹ ਆ, ਜਾਪਾਨ ਫੇਰੀ ਦੇ ਪਹਿਲੇ ਦਿਨ ਮੁੱਖ ਮੰਤਰੀ ਨੇ JBIC, Aisin industry, Yamaha, Honda motor, JICA, ਦੱਖਣੀ ਏਸ਼ੀਆ ਵਿਭਾਗ ਦੇ director general, Toray industry, parliament vice minister of economy, ਵਪਾਰ ਤੇ ਉਦਯੋਗ ਤੇ ਹੋਰਨਾਂ ਦੇ ਨਾਲ ਗੱਲਬਾਤ ਕੀਤੀ ਆ। ਸੋ ਮਤਲਬ ਇਹ ਕਿ ਐਤਕੀ Punjab ਦੇ ਮੁੱਖ ਮੰਤਰੀ ਦਾ ਉਦੇਸ਼ ਇਹ ਆ ਵੀ ਭਾਈ ਅਸੀਂ Punjab ਦੇ ਲਈ ਕੁਝ ਲੈ ਕੇ ਜਾਈਏ, ਯਾਨੀ ਕਿ ਜਿਹੜੇ ਬਿਜ਼ਨਸਮੈਨ ਆ ਉਹਨਾਂ ਨੂੰ Punjab ਦੇ ਵਿੱਚ ਇਨਵੈਸਟਮੈਂਟ ਕਰਨ ਦੇ ਲਈ ਪ੍ਰੇਰਿਤ ਕਰੀਏ, ਮੀਟਿੰਗਾਂ ਕਰਕੇ ਤੇ ਉਹਨਾਂ ਨੂੰ ਪ੍ਰੇਰਿਤ ਕਰੀਏ ਵੀ Punjab ਦੇ ਵਿੱਚ ਤੁਸੀਂ ਪੂੰਜੀ ਨਿਵੇਸ਼ ਕਰੋ। ਵੈਸੇ ਮੁੱਖ ਮੰਤਰੀ ਸਾਹਿਬ ਜਰਮਨ ਦੇ ਵਿੱਚ ਵੀ ਗਏ ਸੀਗੇ ਕੁਝ ਕੁ ਸਾਲ ਪਹਿਲਾਂ, ਕੈਪਟਨ ਅਮਰਿੰਦਰ ਸਿੰਘ ਵੀ ਬਹੁਤ ਗੇੜੇ ਲਾਉਂਦੇ ਹੁੰਦੇ ਸੀ। ਦੇਖੋ, ਜਾਣਾ ਮਾੜੀ ਗੱਲ ਨਹੀਂ ਆ, ਪਰ ਜਾ ਕੇ ਆਪਾਂ ਨੂੰ ਕੋਈ ਕੁਛ ਕਿਉਂ ਦੇਵੇ, ਸਵਾਲ ਇਹ ਆ। ਕੀ Punjab ਦੇ ਵਿੱਚ ਸਭ ਕੁਝ ਠੀਕ ਆ? ਕੀ Punjab ਦੇ ਵਿੱਚ ਗੋਲੀ ਨਹੀਂ ਚੱਲਦੀ, ਗੈਂਗਸਟਰਾਂ ਦਾ ਡਰ ਨਹੀਂ ਗਾ? Punjab ਦੇ ਵਿੱਚ ਧਰਨਿਆਂ ਦਾ ਡਰ ਨਹੀਂ ਗਾ? Punjab ਦੇ ਵਿੱਚ ਸੜਕਾਂ ਸਹੀ ਆ? Punjab ਦੇ ਵਿੱਚ NOC ਸਹੀ ਮਿਲ ਜਾਂਦੀ ਆ? Punjab ਦੇ ਵਿੱਚ ਬਿਜਲੀ ਦਾ ਭਾਅ, ਪਾਣੀ ਦਾ ਭਾਅ ਠੀਕ ਆ? ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਇੰਡਸਟਰੀ ਫੇਰ ਲੱਗਦੀ ਆ। ਜਿਹਨੇ 500-700 ਬੰਦੇ ਨੂੰ ਕੰਮ ਦੇਣਾ, ਜਿਹਨੇ ਕਰੋੜਾਂ ਰੁਪਈਆ ਇਨਵੈਸਟ ਕਰਨਾ, ਉਹ ਬੰਦੇ ਨੇ ਕਈ ਕੁਝ ਸੋਚ ਕੇ ਚੱਲਣਾ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਇਹ ਗੱਲ ਤੁਹਾਡੀ 100% ਸਹੀ ਹੈ, ਪਰ ਉਧਰ ਦੂਸਰੇ ਬੰਨੇ ਜੇ ਗੱਲ ਕਰੀਏ ਬੱਸਾਂ ਦੀ, ਹਰ ਰੋਜ਼ ਕੋਈ ਨਾ ਕੋਈ ਸਮੱਸਿਆ Punjab ਦੇ ਮੂਹਰੇ ਖੜੀ ਰਹਿੰਦੀ ਹੈ ਜੀ। ਕਹਿੰਦੇ 5 ਦਿਨ ਬਾਅਦ Punjab 'ਚ ਸਰਕਾਰੀ ਬੱਸਾਂ ਚੱਲੀਆਂ ਨੇ।
ਬਿਲਕੁਲ ਜੀ ਬਿਲਕੁਲ, 5 ਦਿਨ ਬਾਅਦ Punjab ਦੇ ਵਿੱਚ ਟਰਾਂਸਪੋਰਟ ਵਿਭਾਗ ਦੇ ਕੱਚੇ ਵਰਕਰਾਂ ਦੀ ਸੂਬਾ ਪੱਧਰੀ ਹੜਤਾਲ ਖਤਮ ਹੋਈ ਆ। 2700 ਸਰਕਾਰੀ ਬੱਸਾਂ ਜਿਹੜੀਆਂ ਉਹ ਪੰਜਵੇਂ ਦਿਨ ਸੜਕਾਂ ਦੇ ਉੱਤੇ ਮੁੜ ਦੌੜਦੀਆਂ ਸ਼ੁਰੂ। 4 ਦਿਨਾਂ ਬਾਅਦ ਇਹ ਹੜਤਾਲ ਟੁੱਟੀ ਆ ਤੇ ਸੂਬੇ ਦੇ 27 ਡਿਪੂਆਂ ਦੇ ਵਿੱਚ ਰੋਡਵੇਜ਼, ਪਨਬਸ ਤੇ PRTC ਦੀਆਂ ਤਕਰੀਬਨ 2700 ਸਰਕਾਰੀ ਬੱਸਾਂ ਜਿਹੜੀਆਂ ਉਹ ਮੁੜ ਸੜਕਾਂ ਦੇ ਉੱਤੇ ਭੱਜਣੀਆਂ ਸ਼ੁਰੂ ਹੋਈਆਂ। ਲੋਕਾਂ ਨੇ ਸੁੱਖ ਦਾ ਸਾਹ ਲਿਆ। ਦੂਜੀ ਗੱਲ ਇਹ ਆ ਵੀ ਭਾਈ ਇਹਨਾਂ ਦੀਆਂ ਮੰਗਾਂ ਨਾ ਜਿਹੜੀਆਂ, ਉਹ ਤਾਂ ਨਾ ਜਿਵੇਂ ਇੱਕ ਕਹਿ ਦਈਏ ਵੀ ਅਲਜਬਰੇ ਵਾਲਾ ਸਵਾਲ ਜਿਹਾ ਬਣ ਗਿਆ। ਪਹਿਲਾਂ ਜਦੋਂ ਇਹਨਾਂ ਨੇ ਹੜਤਾਲ ਸ਼ੁਰੂ ਕੀਤੀ ਸੀ, ਇਹਨਾਂ ਨੇ ਮੰਗ ਇਹ ਰੱਖੀ ਸੀ ਵੀ ਕੱਚਿਆਂ ਨੂੰ ਪੱਕੇ ਕਰੋ, ਆਊਟਸੋਰਸ ਵਾਲਿਆਂ ਨੂੰ ਮਹਿਕਮੇ 'ਚ ਲੈ ਕੇ ਆਓ, ਤੇ ਜਿਹੜਾ ਹੈਗਾ ਤੀਜੇ ਨੰਬਰ ਦੇ ਉੱਤੇ ਕੰਮ ਕੋਈ ਉਹਨਾਂ ਨੇ ਕਿਹਾ ਸੀਗਾ ਕਿਲੋਮੀਟਰ ਸਕੀਮ ਵਾਲਾ, ਵੀ ਉਹ ਭਾਈ ਰੱਦ ਕਰੋ, ਟੈਂਡਰ ਰੱਦ ਕਰੋ ਕਿਲੋਮੀਟਰ ਸਕੀਮ ਵਾਲੇ। ਹੋਇਆ ਇਹਨਾਂ ਤਿੰਨਾਂ ਦੇ ਵਿੱਚੋਂ ਕੁਝ ਵੀ ਨਹੀਂ ਗਾ, ਨਾ ਤਾਂ ਕੱਚੇ ਪੱਕੇ ਹੋਏ, ਨਾ ਆਊਟਸੋਰਸ ਵਾਲੇ ਮਹਿਕਮੇ 'ਚ ਆਏ, ਨਾ ਟੈਂਡਰ ਰੱਦ ਹੋਏ। ਤੇ ਮਸਲਾ ਕੀ ਹੱਲ ਹੋਇਆ ਵੀ ਜਿਹੜੇ ਹੜਤਾਲ ਕਰਦੇ ਗ੍ਰਿਫਤਾਰ ਕੀਤੇ, ਹੜਤਾਲ ਕਰਦਿਆਂ ਦੇ ਉੱਤੇ ਪਰਚੇ ਪਾਏ, ਹੜਤਾਲ ਕਰਦਿਆਂ ਨੂੰ ਸਸਪੈਂਡ ਕੀਤਾ। ਉਹ ਕਹਿੰਦੇ ਜੀ ਸਾਡੇ ਤਿੰਨੇ ਮੰਗਾਂ ਪੂਰੀਆਂ ਕਰੋ, ਹੜਤਾਲ ਕੀਤੇ ਜਿਹੜੇ ਮੁਲਾਜ਼ਮ ਆ ਉਹ ਸਸਪੈਂਡ ਕੀਤੇ ਬਹਾਲ ਕਰੋ, ਜਿਹੜੇ ਜੇਲ੍ਹ 'ਚ ਉਹ ਬਾਹਰ ਕੱਢੋ, ਇਹਨਾਂ ਤੇ ਪਰਚੇ ਦਰਜ ਆ ਉਹ ਰੱਦ ਕਰੋ। ਤੇ ਭਾਈ ਆਹ ਗੱਲ ਮਨਵਾ ਕੇ, ਇਹ ਮੰਗ ਮਨਵਾ ਕੇ ਉਹਨਾਂ ਨੇ ਹੜਤਾਲ ਤੋੜਤੀ ਆ। ਸੋ ਮੇਰਾ ਖਿਆਲ ਹੈ ਵੀ ਸਰਕਾਰਾਂ ਦੀ ਇਹ ਸਟ੍ਰੈਟਜੀ ਹੁੰਦੀ ਆ, ਜਿਹੜੀ ਗੱਲ ਕਰਕੇ ਹੜਤਾਲ ਸ਼ੁਰੂ ਹੋਈ, ਸੰਘਰਸ਼ ਸ਼ੁਰੂ ਹੋਇਆ, ਉਹਦੇ ਤੋਂ ਧਿਆਨ ਲਾਂਭੇ ਕਰਦੇ ਹੋ ਤੇ ਬੰਦਾ ਕਹੇ ਜੀ ਸਾਡੀਆਂ ਮੰਗਾਂ ਹੁਣ ਆਹ ਬਣ ਗਈਆਂ। ਸੋ ਮੰਗਾਂ ਹੋਰ ਜਿਹੜੀਆਂ ਪੂਰੀਆਂ ਹੋ ਗਈਆਂ। ਤੇ ਬਾਕੀ ਦੇਖੋ ਜੀ, ਜੇ ਵਾਰ-ਵਾਰ ਇਵੇਂ ਹੜਤਾਲ ਕਰਦੇ ਰਹੇ ਵੀ ਭਾਈ ਹੁਣ ਹੜਤਾਲ ਹੋ ਗਈ, ਹੁਣ ਹੜਤਾਲ ਐਂ ਕਰਤੀ, ਹੁਣ ਐਂ ਕਰਤੀ, ਮੇਰਾ ਖਿਆਲ ਆ ਵੀ ਇਹਨਾਂ ਨੇ ਤਾਂ ਭਰੋਸਾ ਚੱਕਿਆ ਜਾਣਾ। ਸੋ ਇਸ ਹੜਤਾਲ ਦਾ ਕੋਈ ਬਹੁਤ ਵੱਡਾ ਸਿੱਟਾ ਨਹੀਂ ਨਿਕਲਿਆ ਵੀ ਭਾਈ ਉਹਨਾਂ ਨੇ ਤਾਂ ਮੰਗਾਂ ਮੰਨੀਆਂ ਗਈਆਂ, ਪਰ ਹਾਂ ਹੜਤਾਲ ਖਤਮ ਜ਼ਰੂਰ ਹੋ ਗਈ ਹੈ।
ਜੀ। ਤੇ ਟਹਿਣਾ ਸਾਹਿਬ, ਜਿਹੜਾ ਸ਼ਰੇਆਮ ਚਿੱਟਾ ਵਿਕਣ ਵਾਲਾ ਮਾਮਲਾ ਹੈ, ਕਹਿੰਦੇ ਇਹਦੇ ਤੇ ਹਾਈ ਕੋਰਟ ਬਹੁਤ ਸਖਤ ਹੋਇਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਹਾਈ ਕੋਰਟ ਬਹੁਤ ਸਖਤ ਹੋਇਆ। ਤੇ ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਆ ਉਹ ਬੜੇ ਚਿੰਤਾਜਨਕ ਆ, ਕਿਉਂਕਿ ਮੌੜ ਕਲਾਂ ਦੇ ਵਿੱਚ ਕੰਧਾਂ ਦੇ ਉੱਤੇ ਲਿਖਿਆ ਸੀ ਕਿ ਭਾਈ ਇੱਧਰਲੇ ਪਾਸੇ ਚਿੱਟਾ ਵਿਕਦਾ ਹੈ, ਸ਼ਰੇਆਮ ਵਿਕਦਾ, ਤੇ ਤੀਰ ਬਣਾਇਆ ਗਿਆ ਸੀ। ਤੇ ਇਸ ਗੱਲ ਦੀ ਜਦੋਂ ਪ੍ਰਚਾਰ ਹੋਇਆ ਤੇ ਪੁਲਿਸ ਆਈ ਤੇ ਉਹਨਾਂ ਨੇ ਕੂਚੀ ਫੇਰ ਕੇ ਤੇ ਉਹ ਲਿਖਿਆ ਹੋਇਆ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾਂ ਮਿਟਾ ਦਿੱਤਾ। ਪਰ ਇਸ ਮਸਲੇ ਦੇ ਉੱਤੇ ਹੁਣ ਹਾਈ ਕੋਰਟ ਨੇ ਆਪ ਨੋਟਿਸ ਲਿਆ। ਉਹਨਾਂ ਨੇ ਇਹ ਗੱਲ ਕਹੀ ਜੱਜ ਸਾਹਿਬ ਨੇ ਵੀ ਇਹ Punjab ਦੇ ਹਾਲਾਤ ਨੂੰ ਬਿਆਨ ਕਰਦੀ ਖਬਰ ਆ ਵੀ Punjab ਦੇ ਪਿੰਡ ਦੇ ਵਿੱਚ ਇਵੇਂ ਨਸ਼ਾ ਵਿਕਦਾ, ਸ਼ਰੇਆਮ ਨਸ਼ਾ ਵਿਕਦਾ, ਰਿਉੜੀਆਂ ਪਕੌੜੀਆਂ ਵਾਂਗੂ ਨਸ਼ਾ ਵਿਕਦਾ, ਤੇ ਭਾਈ ਇਸ ਮਸਲੇ ਦੇ ਉੱਤੇ Punjab ਦੀ ਸਰਕਾਰ ਉੱਤਰ ਦੇਵੇ। ਹੁਣ ਸਰਕਾਰ ਨੇ ਝੂਠ ਸੱਚ ਚਲੋ ਬੋਲ ਹੀ ਦੇਣਾ, ਕਿਉਂਕਿ ਬਾਕੀ ਐਡੀ ਵੱਡੀ ਵਕੀਲਾਂ ਦੀ ਫੌਜ ਝੂਠ ਬੋਲਣ ਵਾਸਤੇ ਆ। ਉਹਨਾਂ ਨੇ ਇਹ ਗੱਲ ਕਹਿਣੀ ਆ ਵੀ ਨਹੀਂ ਨਹੀਂ ਦੇਖੋ ਇਹ ਕੁਝ ਸ਼ਰਾਰਤੀ ਅਨਸਰਾਂ ਦਾ ਕੰਮ ਹੋਊਗਾ, ਅਸੀਂ ਤਾਂ ਪਿੰਡ ਦੇ ਵਿੱਚ ਪਹਿਰੇਦਾਰੀ ਵੀ ਕਰ ਰਹੇ ਹਾਂ, ਇਸ ਪਿੰਡ ਦੇ ਵਿੱਚ ਸਾਨੂੰ ਤਾਂ ਕੋਈ ਨਸ਼ਾ ਵੇਚਣ ਵਾਲਾ ਮਿਲਿਆ ਨੀ ਗਾ, ਅਸੀਂ ਜਿਹਦੇ ਤੇ ਸ਼ੱਕ ਸੀ ਉਹਨਾਂ ਤੇ ਕਾਰਵਾਈ ਵੀ ਕੀਤੀ ਆ। ਉਹਨਾਂ ਨੇ ਆਹ ਉਹ ਗੱਲ ਕਹਿ ਦੇਣੀ ਆ, ਪਰ ਸੱਚਾਈ ਕੀ ਆ Punjab ਦੀ ਇਹ ਕੰਧਾਂ ਦੇ ਉੱਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਇੱਕ ਬੜੀ ਦੁਖਦਾਇਕ ਖਬਰ ਜਿਹੜੀ ਸਾਹਮਣੇ ਆਈ ਹੈ ਜੀ, ਕਹਿੰਦੇ ਕਿ ਧੀ ਨੂੰ ਵਿਦਾ ਕਰਕੇ ਵਾਪਸ ਆ ਰਹੇ ਮਾਂ-ਬਾਪ ਤੇ ਚਾਚੀ ਦੀ ਹਾਦਸੇ 'ਚ ਮੌਤ ਹੋ ਗਈ। ਇਹ ਕਿੱਥੋਂ ਦੀ ਖਬਰ ਹੈ ਜੀ?
ਇਹ ਜੀ ਲੁਧਿਆਣੇ ਦੇ ਨਾ ਇੱਕ ਮੈਰਿਜ ਪੈਲਸ ਦੇ ਵਿੱਚ ਕੱਲ੍ਹ ਵਿਆਹ ਹੋਇਆ। ਜਿਹੜਾ ਕੁੜੀ ਵਾਲਾ ਪਰਿਵਾਰ ਆ ਉਹ ਸਰਹਿੰਦ ਵੱਲੋਂ ਆ, ਜਿਹੜਾ ਮੁੰਡੇ ਵਾਲਾ ਪਰਿਵਾਰ ਆ ਉਹ jalandhar ਵੱਲੋਂ ਆ। ਮੈਰਿਜ ਪੈਲਸ ਲੁਧਿਆਣੇ ਦਾ ਵੀ ਚਲੋ ਦੋਵਾਂ ਧਿਰਾਂ ਨੇ ਅੱਧ ਵਿਚਾਲੇ ਸੈਂਟਰ ਦੇ ਵਿੱਚ ਵਿਆਹ ਰੱਖ ਲਿਆ, ਪਰ ਜਦੋਂ ਕੁੜੀ ਨੂੰ ਵਿਦਾ ਕਰਕੇ ਸ਼ਾਮ ਦੇ ਵੇਲੇ ਤੇ ਵਾਪਸ ਪਰਤਦੇ ਸੀਗੇ ਤੇ ਉਸ ਵੇਲੇ ਹਾਦਸਾ ਵਾਪਰ ਗਿਆ। ਕੁੜੀ ਡੋਲੀ ਦੇ ਵਿੱਚ ਬੈਠ ਕੇ jalandhar ਵੱਲ ਆ ਰਹੀ ਹੈ, ਰਸਤੇ ਦੇ ਵਿੱਚ ਹੈ, ਤੇ ਕੁੜੀ ਦੇ ਪਰਿਵਾਰਕ ਮੈਂਬਰ ਜਿਹੜਾ ਮਾਂ ਉਹਦੀ, ਬਾਪ ਉਹਦਾ, ਚਾਚੀ ਤੇ ਬਾਕੀ ਰਿਸ਼ਤੇਦਾਰ, ਉਹ ਵਾਪਸ ਜਾ ਰਹੇ ਸਰਹੰਦ ਦੇ ਵੱਲ। ਜਦੋਂ ਵਾਪਸ ਜਾਂਦੇ ਸੀ, ਰਾਹ ਦੇ ਵਿੱਚ ਟਰੱਕ ਦੇ ਨਾਲ ਇਨੋਵਾ ਗੱਡੀ ਦੀ ਟੱਕਰ ਹੋ ਗਈ, ਜਿਹਦੇ ਵਿੱਚ ਕੁੜੀ ਦੀ ਮਾਂ, ਬਾਪ, ਚਾਚੀ ਤੇ ਕੁਝ ਹੋਰ ਰਿਸ਼ਤੇਦਾਰਾਂ ਦੀ ਮੌਤ ਹੋਈ ਆ। ਤਿੰਨ ਜਣਿਆਂ ਦੀ ਤਾਂ ਮੌਕੇ ਤੇ ਮੌਤ ਹੋਈ ਆ, ਦੋ ਗੰਭੀਰ ਜ਼ਖਮੀ ਆ। ਫਿਰ ਜਦੋਂ ਕੁੜੀ ਵਾਲਿਆਂ ਨੇ ਫੋਨ ਕੀਤਾ ਕੁੜੀ ਨੂੰ ਵੀ ਭਾਈ ਰਾਹ ਦੇ ਵਿੱਚ ਆਹ ਗੱਲ ਵਾਪਰ ਗਈ ਆ, ਉਹ ਡੋਲੀ ਫਿਰ ਰਾਹ ਦੇ ਵਿੱਚੋਂ ਮੋੜ ਕੇ ਵਾਪਸ ਲੈ ਗਏ ਸਰਹੰਦ ਦੇ ਵੱਲ। ਮਤਲਬ ਤੁਸੀਂ ਦੇਖੋ ਵੀ ਕੁਝ ਮਿੰਟ ਪਹਿਲਾਂ ਕੀ ਖੁਸ਼ੀਆਂ ਦਾ ਵੇਲਾ ਸੀ, ਕੁਝ ਮਿੰਟ ਬਾਅਦ ਕਿਵੇਂ ਸੱਥਰ ਵਿਛ ਗਿਆ। ਖੁਸ਼ੀਆਂ ਦੇ ਗੀਤ ਆ ਜਿਹੜੇ ਉਹ ਵੈਣਾਂ ਦੇ ਵਿੱਚ ਕਿਵੇਂ ਬਦਲੇ ਆ। ਸੋ ਇਹ ਬੜੇ ਦੁੱਖ ਦੀ ਖਬਰ ਹੈ ਜੀ ਇਹ ਭਾਈ ਸੜਕ ਹਾਦਸੇ ਕਿਵੇਂ ਕਿਵੇਂ ਜਾਨ ਲੈਂਦੇ ਆ। Punjab ਦੇ ਵਿੱਚ ਗੋਲੀ ਚੱਲਣ ਦੀ, ਬੰਦੇ ਮਰਨ ਤੇ ਮਾਰਨ ਦੀ ਤੇ ਸੜਕੀ ਹਾਦਸਿਆਂ ਵਿੱਚ ਤਬਾਹੀ ਦੀ ਹਰ ਪੇਜ ਦੇ ਉੱਤੇ 10-10 5-5 ਖਬਰਾਂ ਆਹੀ ਹੁੰਦੀਆਂ। ਸੋ Punjab ਦੇ ਵਿੱਚ ਇਵੇਂ ਮੌਤ ਨੱਚਦੀ ਹੈ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਇਸ ਵਾਰ ਕਹਿੰਦੇ ਕੇਂਦਰ ਨੇ ਇਹ ਗੱਲ ਕਹਿ ਦਿੱਤੀ ਹੈ ਕਿ Punjab ਤੇ ਹਰਿਆਣਾ 'ਚ ਪਰਾਲੀ ਸਾੜਨ ਦੇ ਮਾਮਲੇ ਘਟੇ ਨੇ।
ਹਾਂ ਬਿਲਕੁਲ ਜੀ, ਇਹ ਗੱਲ ਕਹੀ ਆ ਕਿਉਂਕਿ ਕੱਲ੍ਹ ਚਰਨਜੀਤ ਸਿੰਘ ਚੰਨੀ ਜਿਹੜੇ jalandhar ਤੋਂ ਮੈਂਬਰ ਪਾਰਲੀਮੈਂਟ ਆ, ਉਹਨਾਂ ਨੇ ਸਵਾਲ ਪੁੱਛਿਆ। ਉਹਨਾਂ ਨੇ ਗੱਲ ਕਹੀ ਆ ਵੀ ਹੁਣ Punjab ਦੇ ਵਿੱਚ ਪਰਾਲੀ ਪਹਿਲਾਂ ਵਾਂਗੂ ਹੀ ਸੜ ਰਹੀ ਆ, ਘਟ ਰਹੀ ਆ, ਕਿੰਨੇ ਕੇਸ ਹੋਏ ਆ, ਕਿਵੇਂ ਆ ਕਿਵੇਂ ਨਹੀਂ ਆ, ਤੇ ਦਿੱਲੀ ਦੇ ਵਿੱਚ ਪ੍ਰਦੂਸ਼ਣ ਦੀ ਵਜ੍ਹਾ ਹੁਣ ਕੀ ਆ। ਤੇ ਇਹਦੇ ਬਾਰੇ ਵਾਤਾਵਰਨ ਮੰਤਰੀ ਨੇ ਉੱਤਰ ਦਿੱਤਾ। ਉਹ ਕਹਿੰਦੇ ਜੀ ਐਤਕੀ Punjab ਤੇ ਹਰਿਆਣਾ ਵਿੱਚ ਪਰਾਲੀ ਦੇ ਮਾਮਲੇ ਘਟੇ ਆ ਤੇ ਐਤਕੀ ਘਟਨਾ ਇਹ ਇੱਕ ਚੰਗੀ ਖਬਰ ਆ, ਸੁਖਦ ਖਬਰ ਆ। ਤੇ ਨਾਲ ਇਹ ਵੀ ਗੱਲ ਕਹੀ ਹੈ ਵੀ ਦਿੱਲੀ ਦੇ ਵਿੱਚ ਪ੍ਰਦੂਸ਼ਣ ਦਾ ਕਾਰਨ ਸਥਾਨਕ ਕਾਰਨ ਆ। ਉਹਦੇ ਵਿੱਚ ਮੰਨ ਲਓ ਉਦਾਹਰਨ ਦੇ ਤੌਰ ਤੇ ਬਿਲਡਿੰਗਾਂ ਬਣਾਉਣੀਆਂ ਇਹ ਕਾਰਨ ਆ, ਫੈਕਟਰੀਆਂ ਦਾ ਧੂੰਆਂ, ਗੱਡੀਆਂ ਦਾ ਧੂੰਆਂ ਇਹ ਕਾਰਨ ਆ। ਮਤਲਬ ਇਹ ਜਿਹੜਾ Punjab ਦੇ ਸਿਰ ਤੇ ਲਾਂਭਾ ਬੰਨ੍ਹਦੇ ਹੁੰਦੇ ਆ ਵੀ ਉਧਰਲਾ ਧੂੰਆਂ ਇੱਧਰ ਆ ਕੇ ਦਮ ਘੁੱਟ ਰਿਹਾ ਹੈ, ਉਧਰਲੇ ਧੂੰਏ ਨੂੰ ਇੱਧਰ ਰੋਕਿਆ ਨਹੀਂ ਜਾ ਰਿਹਾ, ਇਹ ਜੀ ਧੂੰਆਂ ਤਾਂ Punjab ਦਾ ਹੈ, ਇਹ Punjab ਦੇ ਧੂੰਏ ਨੇ ਦਿੱਲੀ ਵਾਸੀਆਂ ਦਾ ਸਾਹ ਲੈਣਾ ਦੁੱਭਰ ਕੀਤਾ ਹੈ। ਉਹ ਜਿਹੜੀਆਂ ਗੱਲਾਂ ਕਹਿੰਦੇ ਹੁੰਦੇ ਹੁਣ ਹਟੇ ਆ। ਜਾਂ ਤਾਂ ਇਹ ਕਾਰਨ ਆ ਵੀ ਭਾਈ ਬੀਜੇਪੀ Punjab 'ਚ ਪੈਰ ਲਾਉਣਾ ਚਾਹੁੰਦੀ ਤੇ ਧੂੰਆਂ ਵੀ ਹੁਣ ਕਿਸੇ ਹੋਰ ਪਾਸੇ ਤੋਰਤਾ, ਤੇ ਜਾਂ ਫਿਰ ਸੱਚੀ ਮੁੱਚੀ Punjab ਦੇ ਵਿੱਚ ਐਤਕੀ ਨਹੀਂ ਅੱਗ ਲੱਗੀ। ਪਰ ਮੈਨੂੰ ਵੀ ਲੱਗਦਾ ਵੀ ਐਤਕੀ Punjab ਦੇ ਵਿੱਚ ਘੱਟ ਅੱਗ ਲੱਗੀ ਆ, ਪਹਿਲਾਂ ਬਹੁਤ ਲੱਗਦੀ ਹੁੰਦੀ ਆ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉੱਧਰ ਆਪਾਂ ਜਾਣਦੇ ਹਾਂ ਪਿਛਲੇ ਦਿਨੀ ਮਹਾਨ ਅਦਾਕਾਰ ਧਰਮਿੰਦਰ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ ਸੀ ਤੇ ਪਰਿਵਾਰ ਉਹਨਾਂ ਦੀਆਂ ਅਸਥੀਆਂ ਲੈ ਕੇ ਹਰਿਦੁਆਰ ਪਹੁੰਚੇ ਜੀ।
ਬਿਲਕੁਲ ਜੀ ਬਿਲਕੁਲ, ਜਿਹੜਾ ਪਰਿਵਾਰ ਉਹਨਾਂ ਦਾ ਉਹ ਕੱਲ੍ਹ ਅਸਥੀਆਂ ਲੈ ਕੇ ਤੇ ਹਰਿਦੁਆਰ ਪਹੁੰਚ ਗਿਆ ਸੀ। ਸੰਨੀ ਦਿਓਲ, ਬੌਬੀ ਦਿਓਲ ਤੇ ਬਾਕੀ ਪਰਿਵਾਰਕ ਮੈਂਬਰ ਆ ਜਿਹੜੇ ਉਹ ਪਹੁੰਚ ਗਏ ਸੀਗੇ ਜੀ ਹਰਿਦੁਆਰ ਦੇ ਵਿੱਚ, ਤੇ ਅੱਜ ਉਹਨਾਂ ਦੀਆਂ ਅਸਥੀਆਂ ਨੂੰ ਜਲ ਪ੍ਰਵਾਹ ਕਰ ਦਿੱਤਾ ਜਾਣਾ, ਯਾਨੀ ਕਿ ਧਰਮਿੰਦਰ ਦੀਆਂ ਅਸਥੀਆਂ ਨੂੰ, ਯਾਨੀ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਭਰੇ ਮਨ ਦੇ ਨਾਲ ਤੇ ਉਹ ਪਹੁੰਚੇ ਹੋਏ ਆ। ਵੈਸੇ ਪਹਿਲਾਂ ਲੱਗਾ ਸੀ ਵੀ ਕੱਲ੍ਹ, ਯਾਨੀ ਕਿ ਕੱਲ੍ਹ ਮੰਗਲਵਾਰ ਨੂੰ ਅਸਥੀਆਂ ਫੁੱਲ ਜਿਹੜੇ ਜਲ ਪ੍ਰਵਾਹ ਹੋਣੇ ਆ, ਪਰ ਕਿਸੇ ਕਾਰਨ ਦੇ ਕਰਕੇ ਉਹ ਅੱਜ ਤੇ ਗੱਲ ਪੈ ਗਈ। ਸੋ ਅੱਜ ਧਰਮਿੰਦਰ ਦੀਆਂ ਅਸਥੀਆਂ ਨੇ ਜਲ ਪ੍ਰਵਾਹ ਕਰ ਦੇਣਾ ਜੀ।
ਜੀ, ਤੇ ਟਹਿਣਾ ਸਾਹਿਬ, ਇਸ ਵੇਲੇ Punjab ਦਾ ਮੌਸਮ ਕਿਵੇਂ ਕਿਵੇਂ ਹੈ ਜੀ? ਕਿੰਨਾ ਕੁ ਬਦਲ ਗਿਆ ਮੌਸਮ Punjab ਦਾ?
Punjab ਦੇ ਵਿੱਚ ਠੰਡ ਵਧੀ ਹੈ ਜੀ। Punjab ਦੇ ਪੇਂਡੂ ਖੇਤਰਾਂ ਦੇ ਵਿੱਚ ਜਿੱਥੇ ਖੁੱਲ੍ਹੇ ਡੁੱਲੇ ਖੇਤ ਆ, ਜਿੱਥੇ ਕਣਕਾਂ, ਜਿੱਥੇ ਪਾਣੀ ਲੱਗ ਰਿਹਾ ਕਣਕਾਂ ਨੂੰ, ਉੱਥੇ ਧੁੰਦ ਕਾਫੀ ਆ। ਪਰ ਸ਼ਹਿਰੀ ਖੇਤਰ ਦੇ ਵਿੱਚ ਹਾਲੇ ਤੱਕ ਧੁੰਦ ਤੋਂ ਬਚਾਅ ਹੋ ਕੇ ਸ਼ਹਿਰੀ ਖੇਤਰ 'ਚ ਪ੍ਰਦੂਸ਼ਣ ਹੁੰਦਾ, ਇਮਾਰਤਾਂ ਨੇੜੇ ਨੇੜੇ ਹੁੰਦੀਆਂ, ਧੁੰਦ ਫਿਰ ਉਹ ਉਵੇਂ ਨਹੀਂ ਹੁੰਦੀ ਜੀ। ਪਰ ਇਹ ਜੀ ਠੰਡ ਦੇ ਵਿੱਚ ਕਾਫੀ ਵਾਧਾ ਹੋਇਆ, ਰਜਾਈ ਵਾਲੀ ਠੰਡ ਚੱਲਦੀ ਆ ਤੇ ਠੰਡ ਦੇ ਵਿੱਚ ਇੱਕਦਮ ਹੋਰ ਵਾਧਾ ਹੋਣਾ, ਇਹ ਲਗਾਤਾਰ ਇੱਥੇ ਗੱਲ ਖਤਮ ਹੋਣ ਵਾਲੀ ਨਹੀਂ ਆ, ਇੱਥੋਂ ਗੱਲ ਸ਼ੁਰੂ ਹੋਣ ਵਾਲੀ ਆ ਤੇ Punjab ਦੇ ਵਿੱਚ ਐਤਕੀ ਠੰਡ ਕਾਫੀ ਪੈਣੀ ਹੈ ਜੀ।
ਜੀ ਬਿਲਕੁਲ। ਤੇ ਮਨੋਰੰਜਨ ਜਗਤ ਨਾਲ ਜੁੜੀ ਹੋਈ ਕੋਈ ਖਬਰ?
ਦੇਖੋ ਜੀ, ਮਨੋਰੰਜਨ ਜਗਤ ਨਾਲ ਜੁੜੀ ਹੋਈ ਤਾਂ ਖਬਰ ਕੋਈ ਖਾਸ ਨਹੀਂ ਹੈਗੀ। ਫਿਲਮਾਂ Punjab ਦੀਆਂ ਦਾ ਬਿਲਕੁਲ ਭੱਠਾ ਬੈਠਾ ਪਿਆ। ਰਾਜਵੀਰ ਜਵੰਦਾ ਦੇ ਲਈ RIP, ਵਿਛੋੜਾ ਬਹੁਤ ਚੰਦਰਾ ਹੈ, ਦਿਲ ਟੁੱਟ ਗਿਆ ਹੈ, ਆਹ ਗੱਲਾਂ ਜਿਹੜੀ ਕੀਤੀਆਂ ਪੰਜਾਬੀਆਂ ਨੇ, ਡਰਾਮੇਬਾਜ਼ੀ ਜਿਹੜੀ ਕੀਤੀ ਆ, ਉਹ ਡਰਾਮੇਬਾਜ਼ੀ ਹੀ ਸੀ, ਉਹਦੇ ਵਿੱਚ ਕੋਈ ਸੱਚਾਈ ਨਹੀਂ ਸੀ। ਰਾਜਵੀਰ ਜਵੰਦਾ ਦੀ ਫਿਲਮ ਨੂੰ ਪੰਜਾਬੀਆਂ ਨੇ ਸੁਪਰ ਫਲੋਪ ਕੀਤਾ। ਮੈਂ ਅੱਗੇ ਵੀ ਗੱਲ ਕਹਿ ਰਿਹਾ ਹੁੰਦਾ ਵੀ ਜੇਕਰ ਕਮੈਂਟ ਕਰਨ ਦੇ ਉੱਤੇ 50 ਪੈਸੇ ਲੱਗਦੇ ਹੋਣ, RIP ਲਿਖਣ ਦੇ ਉੱਤੇ 50 ਪੈਸੇ ਲੱਗਦੇ ਹੋਣ, ਪੰਜਾਬੀਆਂ ਨੇ ਉਹ ਵੀ ਨਹੀਂ ਲਿਖਣਾ, ਕਿਉਂਕਿ Punjabi ਮੁਫਤਖੋਰੇ ਲੋਕ ਆ। ਪੰਜਾਬੀਆਂ ਨੂੰ ਦੁੱਖ ਹੁੰਦਾ, ਪਰ ਇਹ ਡਰਾਮੇਬਾਜ਼ੀ ਵਾਲਾ ਦੁੱਖ ਆ। ਪੰਜਾਬੀਆਂ ਨੂੰ ਜਿੱਥੇ ਕੁਛ ਲੱਗਦਾ ਨਾ ਹੋਵੇ ਉੱਥੇ ਦੁੱਖ ਵੀ ਹੁੰਦਾ, ਉੱਥੇ ਖੁਸ਼ੀ ਵੀ ਹੁੰਦੀ ਆ। ਜਿੱਥੇ ਕੁਝ ਲੱਗਦਾ ਉੱਥੇ 5% ਲੋਕ ਰਹਿ ਜਾਂਦੇ ਆ। ਸੋ ਰਾਜਵੀਰ ਜਵੰਦਾ ਦੀ ਆਖਰੀ ਫਿਲਮ ਨੂੰ ਪੰਜਾਬੀਆਂ ਨੇ ਨਹੀਂ ਦੇਖਿਆ, ਇਸ ਗੱਲ ਦਾ ਦੁੱਖ ਹੈ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ। ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।